ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦੇ ਜਿਹੜੇ ਕਾਰਨ ਨੇ ਨਾ, ਗੁਰੂ ਜੀ ਨੂੰ ਕਿਉਂ ਤੱਤੀ ਤਵੀ ਤੇ ਬਿਠਾਇਆ ਗਿਆ ਹੈ, ਕਿਉਂ ਜਹਾਂਗੀਰ ਨੇ ਹੁਕਮ ਕੀਤਾ ਹੈ ਕਿ ਗੁਰੂ ਪਿਤਾ ਜੀ ਨੂੰ ਤਸੀਹੇ ਦਿੱਤੇ ਜਾਣ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕੀ ਕਾਰਨ ਨੇ? ਆਓ ਆਪਾਂ ਕਾਰਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਿੰਨਾ ਕੁ ਸਮਾਂ ਆਪਣੇ ਕੋਲ ਹੈ, ਜਿੰਨਾ ਹੋ ਸਕੇ ਆਪਾਂ ਕਾਰਨਾਂ ਤੇ ਵਿਚਾਰ ਕਰੀਏ, ਗੁਰੂ ਜੀ ਨੂੰ ਸ਼ਹੀਦ ਕਿਉਂ ਕੀਤਾ ਗਿਆ ਹੈ। ਜਦੋਂ ਆਪਾਂ ਕਾਰਨਾਂ ਨੂੰ ਜਾਣਦੇ ਹਾਂ ਨਾ, ਪਹਿਲਾ ਜਿਹੜਾ ਕਾਰਨ ਹੈ ਉਹ ਜਹਾਂਗੀਰ ਦੀ ਆਪਣੀ ਕੱਟੜਵਾਦੀ ਸੋਚ ਹੈ। ਜਿਹੜਾ ਸਮੇਂ ਦਾ ਹੁਕਮਰਾਨ ਹੈ, ਉਹਦੀ ਆਪਣੀ ਤਮੰਨਾ ਹੈ। ਜਹਾਂਗੀਰ ਨੇ ਕਿਤਾਬ ਲਿਖੀ ਤੁਜਕੇ ਜਹਾਂਗੀਰੀ। ਤੁਜਕੇ ਦਾ ਅਰਥ ਹੈ ਕਾਨੂੰਨ, ਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਉਹ ਆਪਣੀ ਤੁਜਕੇ ਜਹਾਂਗੀਰੀ ਦੇ ਵਿੱਚ ਲਿਖਦਾ ਹੈ, ਜੋ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਦਰਬਾਰ ਹੈ, ਇਹ ਕੂੜ ਦੀ ਦੁਕਾਨ ਹੈ, ਝੂਠ ਦੀ ਦੁਕਾਨ ਹੈ, ਮੈਂ ਇਹਨੂੰ ਬੰਦ ਕਰਵਾਉਣਾ ਚਾਹੁੰਦਾ। ਸਮੇਂ ਦਾ ਹੁਕਮਰਾਨ ਹੀ ਇਦਾਂ ਦੀ ਸੋਚ ਰੱਖ ਰੱਖ ਰਿਹਾ ਹੈ ਕਿ ਮੈਂ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਨੂੰ ਬੰਦ ਕਰਾਉਣਾ, ਇਹ ਇੱਕ ਕੂੜ ਦੀ ਦੁਕਾਨ ਹੈ। ਵੇਖੋ, ਜਹਾਂਗੀਰ ਜੋ ਆਪ ਕੂੜ ਦੀ ਜ਼ਿੰਦਗੀ ਜਿਉਣ ਵਾਲਾ ਹੈ, ਸ਼ਰਾਬ ਦੇ ਪਿਆਲੇ ਵਿੱਚ ਡੁੱਬਿਆ ਰਹਿਣ ਵਾਲਾ, ਨੂਰ ਜਹਾਂ ਜਿਹਦੇ ਨਾਲ ਇਹਨੇ ਵਿਆਹ ਕਰਵਾਇਆ ਸੀ, ਪਹਿਲਾਂ ਉਹਦੇ ਘਰ ਵਾਲੇ ਨੂੰ ਮਰਵਾ ਕੇ ਫਿਰ ਉਹਨੂੰ ਵਿਆਹ ਕੇ ਲੈ ਕੇ ਆਇਆ ਸੀ। ਜਿਹੜਾ ਆਪ ਕੂੜ ਦੀ ਜ਼ਿੰਦਗੀ ਬਤੀਤ ਕਰਦਾ, ਉਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੱਚੇ ਦਰਬਾਰ ਨੂੰ, ਉੱਚੇ ਦਰਬਾਰ ਨੂੰ ਕੂੜ ਦੀ ਦੁਕਾਨ ਲਿਖ ਰਿਹਾ ਹੈ। ਪਹਿਲਾ ਕਾਰਨ ਹੈ ਸਮੇਂ ਦੇ ਹੁਕਮਰਾਨ ਦੀ ਆਪਣੀ ਕੱਟੜਵਾਦੀ ਸੋਚ। ਦੂਜਾ ਕਾਰਨ, ਸ਼ੇਖ ਫਰੀਦ ਬੁਖਾਰੀ, ਇਹਨੂੰ ਮੁਰਤਜ਼ਾ ਖਾਨ ਵੀ ਕਹਿੰਦੇ ਨੇ। ਸ਼ੇਖ ਫਰੀਦ ਬੁਖਾਰੀ ਇਹਦਾ ਨਾਮ ਹੈ, ਮੁਰਤਜ਼ਾ ਖਾਨ ਇਹਨੂੰ ਮਿਲਿਆ ਹੋਇਆ ਖਿਤਾਬ ਹੈ। ਜਿਵੇਂ ਆਪਾਂ ਕਹਿੰਦੇ ਆ ਨਾ ਸਰਦਾਰ ਹਰੀ ਸਿੰਘ ਨਲੂਆ, ਹਰੀ ਸਿੰਘ ਨਾਮ ਹੈ, ਨਲੂਆ ਮਿਲਿਆ ਹੋਇਆ ਖਿਤਾਬ ਹੈ। ਇਸੇ ਤਰ੍ਹਾਂ ਸ਼ੇਖ ਫਰੀਦ ਬੁਖਾਰੀ ਇਹਦਾ ਨਾਮ ਹੈ, ਮੁਰਤਜ਼ਾ ਖਾਨ ਇਹਨੂੰ ਮਿਲਿਆ ਹੋਇਆ ਖਿਤਾਬ ਹੈ।
ਮੁਰਤਜ਼ਾ ਖਾਨ ਸ਼ੇਖ ਅਹਿਮਦ ਸਰਹੰਦੀ ਦਾ ਚੇਲਾ ਹੈ। ਜਿਹੜਾ ਸ਼ੇਖ ਅਹਿਮਦ ਸਰਹੰਦੀ ਆ, ਇਸਲਾਮ ਦੇ ਵਿੱਚ ਚਾਰ ਸਿਲਸਿਲੇ ਨੇ, ਚਾਰ ਜਥੇਬੰਦੀਆਂ ਨੇ, ਇਦਾਂ ਕਹਿ ਲਈਏ। ਉਹਨਾਂ ਜਥੇਬੰਦੀਆਂ ਦੇ ਵਿੱਚੋਂ ਇੱਕ ਜਥੇਬੰਦੀ ਆ ਨਕਸ਼ਬੰਦੀ। ਸ਼ੇਖ ਅਹਿਮਦ ਸਰਹੰਦੀ ਨਕਸ਼ਬੰਦੀ ਲਹਿਰ ਦਾ ਆਗੂ ਆ। ਇਤਿਹਾਸ ਪੜ੍ਹ ਕੇ ਵੇਖੀਏ, ਇਹ ਜਿਹੜੀ ਲਹਿਰ ਆ ਨਾ, ਇਹ ਸਿੱਖ ਧਰਮ ਦੀ ਸਖਤ ਵਿਰੋਧੀ ਰਹੀ ਆ। ਸ਼ੇਖ ਅਹਿਮਦ ਸਰਹੰਦੀ ਇਹਦਾ ਆਗੂ ਆ ਤੇ ਮੁਰਤਜ਼ਾ ਖਾਨ ਸ਼ੇਖ ਅਹਿਮਦ ਸਰਹੰਦੀ ਦਾ ਚੇਲਾ ਹੈ। ਸ਼ੇਖ ਅਹਿਮਦ ਸਰਹੰਦੀ ਮੁਰਤਜ਼ਾ ਖਾਨ ਨੂੰ ਚਿੱਠੀਆਂ ਲਿਖਦਾ ਵੀ ਤੂੰ ਤੇ ਜਹਾਂਗੀਰ ਦੇ ਬਹੁਤ ਨੇੜੇ ਐ, ਤੂੰ ਕੁਝ ਕਰ ਏਦਾਂ ਦਾ ਕਿ ਜਹਾਂਗੀਰ ਗੁਰੂ ਅਰਜਨ ਸਾਹਿਬ ਦੇ ਦਰਬਾਰ ਨੂੰ ਬੰਦ ਕਰਵਾ ਦੇਵੇ। ਅੱਜ ਵੀ ਇਹਨਾਂ ਦੀਆਂ ਚਿੱਠੀਆਂ ਇਤਿਹਾਸ ਨੇ ਸੰਭਾਲੀਆਂ ਹੋਈਆਂ ਨੇ, ਜੋ ਇਹਨਾਂ ਨੇ ਇੱਕ ਦੂਜੇ ਨੂੰ ਲਿਖੀਆਂ ਸੀ। ਇਹ ਕਹਿੰਦੇ ਵੀ ਤੂੰ ਕੋਈ ਕੁਝ ਕਰ ਇਦਾਂ ਦਾ, ਕੋਈ ਕਾਰਨ ਬਣਾ ਜਿਹਦੇ ਨਾਲ ਗੁਰੂ ਅਰਜਨ ਸਾਹਿਬ ਦਾ ਦਰਬਾਰ ਬੰਦ ਹੋ ਜਾਵੇ। ਇਹਨਾਂ ਦੋਨਾਂ ਦੀ ਕੱਟੜਵਾਦੀ ਸੋਚ ਵੀ ਗੁਰੂ ਪਿਤਾ ਜੀ ਦੀ ਸ਼ਹੀਦੀ ਦਾ ਕਾਰਨ ਬਣਦੀ ਆ। ਮੁਰਤਜ਼ਾ ਖਾਨ ਕਹਿੰਦਾ, ਮੈਂ ਤੇ ਆਪ ਚਾਹੁੰਦਾ ਇਹ ਦਰਬਾਰ ਬੰਦ ਹੋਵੇ, ਮੈਂ ਸਮੇਂ ਦੀ ਤਾਕ ਵਿੱਚ ਆ, ਕਦੋਂ ਕੋਈ ਸਮਾਂ ਮਿਲੇ ਮੈਂ ਇਹ ਕੰਮ ਕਰਵਾ ਸਕਾਂ। ਹੁਣ ਇਹ ਜਿਹੜੇ ਲੋਕ ਨੇ ਇੰਨੀ ਨਫ਼ਰਤ ਕਿਉਂ ਕਰਦੇ ਨੇ ਗੁਰੂ ਨਾਨਕ ਦੇ ਦਰਬਾਰ ਦੇ ਨਾਲ, ਜਿਹਨੂੰ ਸਾਰੀ ਦੁਨੀਆ ਕਹਿੰਦੀ ਆ ਉੱਚਾ ਦਰ ਬਾਬੇ ਨਾਨਕ ਦਾ, ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ, ਡਿੱਠੇ ਸਭੇ ਥਾਬ ਨਹੀਂ ਤੁਧ ਜਿਹਿਆ। ਆਓ ਪੜ੍ਹ ਲਈਏ। ਮੈਂ ਚਾਰੇ ਕੁੰਡਾਂ ਪਾਲੀਆਂ, ਮੈਂ ਚਾਰੇ ਕੁੰਡਾਂ ਪਾਲੀਆਂ, ਮੈਂ ਚਾਰੇ ਕੁੰਡਾਂ ਪਾਲੀਆਂ, ਮੈਂ ਚਾਰੇ ਕੁੰਡਾਂ ਪਾਲੀਆਂ। ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ।
ਜਿਹਦੇ ਬਾਰੇ ਕਿਹਾ ਜਾਂਦਾ ਵੀ ਤੁਹਾਡੇ ਵਰਗਾ, ਤੁਹਾਡੇ ਸਮਾਨ ਕੋਈ ਹੈ ਹੀ ਨਹੀਂ ਨੇ। ਚਾਰੇ ਕੁੰਡਾਂ ਭਾਲ ਕੇ ਥੱਕ ਗਏ ਆ, ਕੋਈ ਤੁਹਾਡੇ ਬਰਾਬਰ ਦਾ ਨਹੀਂ ਮਿਲਿਆ। ਹੁਣ ਜਹਾਂਗੀਰ ਵਰਗੇ, ਮੁਰਤਜ਼ਾ ਖਾਨ ਵਰਗੇ, ਸ਼ੇਖ ਅਹਿਮਦ ਸਰਹੰਦੀ ਵਰਗੇ ਕਿਉਂ ਨਫ਼ਰਤ ਕਰਦੇ ਨੇ ਇਸ ਦਰਬਾਰ ਦੇ ਨਾਲ? ਇਹ ਵੀ ਇੱਕ ਕਾਰਨ ਹੈ। ਜਦੋਂ ਲਾਹੌਰ ਦੇ ਵਿੱਚ ਕਾਲ ਪਿਆ ਸੀ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਦਾ ਹੈ ਲਾਹੌਰ ਦੇ ਵਿੱਚ ਕਾਲ ਪੈ ਗਿਆ, ਭੁੱਖਮਰੀ ਫੈਲ ਗਈ। ਸਤਿਗੁਰੂ ਜੀ ਨੇ ਉਸੇ ਸਮੇਂ ਸੰਗਤਾਂ ਨੂੰ ਕਹਿ ਦਿੱਤਾ ਵੀ ਜਿੰਨਾ ਵੀ ਦਸਬੰਧ ਇਮਾਰਤਾਂ ਬਣਾਉਣ ਦੇ ਲਈ ਇਕੱਤਰ ਕੀਤਾ ਹੈ ਨਾ, ਇਮਾਰਤਾਂ ਬਾਅਦ ਵਿੱਚ ਬਣ ਜਾਣਗੀਆਂ, ਆਓ ਪਹਿਲਾਂ ਲੋੜਵੰਦਾਂ ਦੀ ਮਦਦ ਕਰੀਏ। ਸਾਰਾ ਦਸਬੰਧ ਇਕੱਤਰ ਕਰਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਲਾਹੌਰ ਦੀ ਧਰਤੀ ਤੇ ਪਹੁੰਚ ਗਏ। ਆਪ ਹੱਥੀਂ ਸੇਵਾ ਕਰ ਰਹੇ ਨੇ। ਦੀਨ ਦੁਨੀਆ ਦਾ ਮਾਲਕ ਲਾਹੌਰ ਦੀਆਂ ਗਲੀਆਂ ਵਿੱਚ ਆਪ ਸੇਵਾ ਕਰ ਰਿਹਾ ਹੈ। ਕੱਲਾ ਕਿਹਾ ਨਹੀਂ ਬਾਬੇ ਦੀ ਬਾਣੀ ਨੇ, ਵਿੱਚ ਦੁਨੀਆ ਸੇਬ ਕਮਾਈਐ ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁੜਾਈਐ। ਕਰਕੇ ਵਿਖਾ ਰਹੇ ਨੇ। ਭੁੱਖਿਆਂ ਨੂੰ ਪ੍ਰਸ਼ਾਦਾ ਛਕਾਇਆ, ਬਿਮਾਰਾਂ ਨੂੰ ਆਪ ਦਵਾਈ ਦਿੱਤੀ, ਜਿਹੜੇ ਚੜ੍ਹਾਈ ਕਰ ਗਏ ਆਪ ਹੱਥੀਂ ਸੰਸਕਾਰ ਕੀਤੇ ਨੇ, ਤੇ ਜਿਹੜਾ ਕੋਈ ਮੁਸਲਮਾਨ ਵੀਰ ਹੈ ਚੜ੍ਹਾਈ ਕਰ ਗਿਆ ਉਹਨੂੰ ਦਫਨਾਇਆ ਗਿਆ ਹੈ। ਹੁਣ ਜਦੋਂ ਸਤਿਗੁਰੂ ਜੀ ਲਾਹੌਰ ਦੀਆਂ ਗਲੀਆਂ ਵਿੱਚ ਸੇਵਾ ਕਰ ਰਹੇ ਹਨ, ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਆਵਾਜ਼ਾਂ ਆਉਣ ਲੱਗ ਗਈਆਂ। ਕੀ ਬੱਚੇ, ਕੀ ਨੌਜਵਾਨ, ਕੀ ਬਜ਼ੁਰਗ, ਸਾਰੇ ਇੱਕੋ ਗੱਲ ਕਹਿ ਰਹੇ ਨੇ। ਕੀ ਕਹਿੰਦੇ ਨੇ, ਆਓ ਆਪਾਂ ਵੀ ਪੜ੍ਹ ਲਈਏ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਦੇਵ ਜੀ ਧੰਨ ਹੈ। ਸਤਿਗੁਰੂ ਜੀ ਧੰਨ ਹਨ। ਬੱਚੇ ਵੀ ਇਹ ਗੱਲ ਕਹਿ ਰਹੇ ਨੇ ਕਿਉਂਕਿ ਸੇਵਾ ਕਰਦੇ ਵੇਖਿਆ ਹੈ ਨਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਧੰਨ ਹਨ। ਜਦੋਂ ਸਤਿਗੁਰੂ ਜੀ ਨੂੰ ਸੇਵਾ ਕਰਦਿਆਂ ਸਾਈਂ ਮੀਆਂ ਮੀਰ ਜੀ ਨੇ ਵੇਖਿਆ, ਚੱਲ ਕੇ ਆਏ, ਆ ਕੇ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਜੀਓ, ਮੁਸਲਮਾਨ ਕਦੇ ਕਿਸੇ ਦੂਜੇ ਅੱਗੇ ਸਜਦਾ ਨਹੀਂ ਕਰਦਾ।
ਅੱਲਾ ਤੋਂ ਬਿਨਾਂ, ਖੁਦਾ ਤੋਂ ਬਿਨਾਂ ਉਹ ਕਿਸੇ ਦੂਜੇ ਨੂੰ ਸੀਸ ਨਹੀਂ ਝੁਕਾਉਂਦਾ। ਪਰ ਮੈਂ ਕੀ ਕਰਾਂ ਗੁਰੂ ਅਰਜਨ ਸਾਹਿਬ ਜੀ, ਮੈਨੂੰ ਤਾਂ ਤੁਹਾਡੇ ਵਿੱਚੋਂ ਖੁਦਾ ਦਿਸ ਰਿਹਾ ਹੈ। ਅੱਜ ਤੋਂ ਬਾਅਦ ਮੇਰਾ ਸੀਸ ਤੁਹਾਡੇ ਅੱਗੇ ਝੁਕੇਗਾ। ਹੁਣ ਇਹ ਗੱਲਾਂ ਮੁਰਤਜ਼ਾ ਖਾਨ ਵਰਗਿਆਂ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ। ਸਾਈਂ ਮੀਆਂ ਮੀਰ ਜੀ ਵਰਗੇ ਮੁਸਲਮਾਨ ਸਿੱਖ ਬਣ ਰਹੇ ਨੇ। ਭਾਈ ਲੰਗਾਹ ਜੀ ਵੀ ਆਏ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ, ਸਿੱਖ ਬਣੇ। ਭਾਈ ਲੰਗਾਹ ਜੀ ਤਾਂ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਰਾਸ਼ਟਰਪਤੀ ਹੋਵੇ, ਏਡਾ ਵੱਡਾ ਅਹੁਦਾ ਰੱਖਣ ਵਾਲੇ ਨੇ। ਹੁਣ ਜਦੋਂ ਵੱਡੇ ਵੱਡੇ ਅਮੀਰ ਵੀਰ ਮੁਸਲਮਾਨ ਇਹ ਸਿੱਖ ਬਣ ਰਹੇ ਨੇ, ਇਹ ਗੱਲ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ। ਇਹਨਾਂ ਦੇ ਮਨ ਵਿੱਚ ਖਿਆਲ ਹੈ, ਜਹਾਂਗੀਰ ਦੇ ਕੰਨ ਭਰੇ ਜਾ ਰਹੇ ਨੇ ਵੀ ਤੂੰ ਸਮੇਂ ਦਾ ਹੁਕਮਰਾਨ, ਤੈਨੂੰ ਤੇ ਕੋਈ ਧੰਨ ਕਹਿੰਦਾ ਨਹੀਂ। ਤੇ ਗੁਰੂ ਅਰਜਨ ਸਾਹਿਬ ਜੀ ਨੂੰ ਸਾਰੇ ਧੰਨ ਧੰਨ ਕਹਿ ਰਹੇ ਨੇ ਵੀ ਲਾਹੌਰ ਦੀਆਂ ਗਲੀਆਂ ਚੋਂ ਆਵਾਜ਼ਾਂ ਆਉਂਦੀਆਂ ਨੇ, ਜਪ ਰਹੇ ਨੇ ਸਾਰੇ ਗੁਰੂ ਅਰਜਨ ਸਾਹਿਬ ਜੀ ਨੂੰ। ਇਹ ਗੱਲ ਇਹਨਾਂ ਦੀਆਂ ਅੱਖਾਂ ਵਿੱਚ ਰੜਕਦੀ ਆ। ਅਗਲਾ ਜਿਹੜਾ ਕਾਰਨ ਹੈ ਨਾ, ਇਹ ਕਿਉਂ ਨਫ਼ਰਤ ਕਰਦੇ ਨੇ, ਜਦੋਂ ਆਪਾਂ ਇਹਨਾਂ ਦੇ ਇਤਿਹਾਸ ਨੂੰ ਪੜ੍ਹ ਕੇ ਵੇਖਦੇ ਹਾਂ, ਜ਼ਿਕਰ ਮਿਲਦਾ ਹੈ, ਜਿੱਥੇ ਵੀ ਗਏ ਹਨ, ਜਿੱਥੇ ਵੀ ਜਾ ਕੇ ਇਹਨਾਂ ਨੇ ਹਮਲਾ ਕੀਤਾ, ਸਭ ਤੋਂ ਪਹਿਲਾਂ ਉੱਥੋਂ ਦੀ ਲਾਇਬ੍ਰੇਰੀ ਨੂੰ ਅੱਗ ਲਾਈ ਆ। ਇਹਨਾਂ ਦਾ ਖਿਆਲ ਸੀ ਹਰ ਇੱਕ ਮਨੁੱਖ ਜਿਹਦੇ ਕੋਲ ਪਾਵਰ ਆਉਂਦੀ ਹੈ ਨਾ, ਇਹ ਸੋਚ ਰੱਖਦਾ ਵੀ ਜਿਹਦੇ ਹੱਥ ਵਿੱਚ ਪਾਵਰ ਹੈ, ਸਾਡਾ ਰਾਜ ਹੋਵੇ, ਸਾਡਾ ਹੀ ਧਰਮ ਹੋਵੇ, ਦੂਜਾ ਨਹੀਂ ਹੋਣਾ ਚਾਹੀਦਾ। ਸਿੱਖਾਂ ਦੀ ਵੱਖਰੀ ਸੋਚ ਹੈ, ਸਿੱਖਾਂ ਨੂੰ ਛੱਡ ਕੇ ਗੁਰੂ ਜੀ ਨੇ ਸਾਨੂੰ ਵੱਖਰਾ ਆਦਰਸ਼ ਦਿੱਤਾ ਹੈ। ਜਿਹਦੇ ਜਿਹਦੇ ਹੱਥ ਵਿੱਚ ਪਾਵਰ ਆਈ, ਹੁਣ ਉਹਨਾਂ ਦੇ ਹੱਥ ਵਿੱਚ ਪਾਵਰ ਸੀ, ਜਿੱਥੇ ਵੀ ਗਏ ਲਾਇਬ੍ਰੇਰੀ ਨੂੰ ਸਾੜ ਦਿੰਦੇ। ਅੰਦਰ ਇਹ ਗੱਲ ਸੀ ਵੀ ਕੁਰਾਨ ਸ਼ਰੀਫ ਤੋਂ ਬਿਨਾਂ ਇਸ ਧਰਤੀ ਦੇ ਉੱਤੇ ਹੋਰ ਕੋਈ ਗ੍ਰੰਥ ਨਹੀਂ ਹੋਣਾ ਚਾਹੀਦਾ, ਹੋਰ ਕੋਈ ਕਿਤਾਬ ਨਹੀਂ ਹੋਣੀ ਚਾਹੀਦੀ। ਜੇ ਇਸ ਧਰਤੀ ਤੇ ਹੋਵੇ ਤਾਂ ਕੇਵਲ ਤੇ ਕੇਵਲ ਕੁਰਾਨ ਸ਼ਰੀਫ ਹੋਣੀ ਚਾਹੀਦੀ ਆ। ਤੇ ਗੁਰੂ ਅਰਜਨ ਸਾਹਿਬ ਜੀ ਨੇ ਤਾਂ ਆਦਿ ਗ੍ਰੰਥ ਦੀ ਸੰਪਾਦਨ ਤੱਕ ਕਰਵਾ ਦਿੱਤੀ। ਇਹ ਗੱਲ ਬੜੀ ਰੜਕਦੀ ਹੈ ਇਹਨਾਂ ਦੀਆਂ ਅੱਖਾਂ ਵਿੱਚ ਵੀ ਅਸੀਂ ਤੇ ਲਾਇਬ੍ਰੇਰੀਆਂ ਨੂੰ ਅੱਗ ਲਾ ਰਹੇ ਹਾਂ, ਗੁਰੂ ਜੀ ਇੱਕ ਗ੍ਰੰਥ ਤਿਆਰ ਕਰਵਾ ਰਹੇ ਨੇ। ਇਹਨਾਂ ਦੀ ਸੋਚ ਸੀ ਵੀ ਇਸ ਧਰਤੀ ਦੇ ਉੱਤੇ ਜੇ ਕੋਈ ਧਾਰਮਿਕ ਸਥਾਨ ਹੋਵੇ, ਕੇਵਲ ਮਸਜਿਦ ਹੋਣੀ ਚਾਹੀਦੀ ਆ। ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਤੇ ਦਰਬਾਰ ਸਾਹਿਬ ਤਿਆਰ ਕਰਵਾ ਦਿੱਤਾ। ਚਾਰ ਦਰਵਾਜ਼ੇ ਰੱਖ ਦਿੱਤੇ ਵੀ ਕੋਈ ਵੀ ਆਓ ਚਾਰੇ ਦਿਸ਼ਾਵਾਂ ਦੇ ਵਿੱਚੋਂ। ਇਹ ਗੱਲ ਵੀ ਇਹਨਾਂ ਨੂੰ ਬੜੀ ਰੜਕਦੀ ਆ।
ਇਹ ਇਹ ਨਹੀਂ ਕਿ ਉਦੋਂ ਹੁੰਦਾ ਸੀ, ਅੱਜ ਵੀ ਹੁੰਦਾ ਹੈ। ਅੱਜ ਜਿਨ੍ਹਾਂ ਦੇ ਹੱਥ ਵਿੱਚ ਪਾਵਰ ਹੈ, ਉਹ ਵੀ ਤੇ ਕਹਿੰਦੇ ਆ ਨਾ, ਹਿੰਦੀ, ਹਿੰਦੂ, ਹਿੰਦੁਸਤਾਨ, ਇੱਥੇ ਰਹਿਣ ਵਾਲੇ ਸਾਰੇ ਹਿੰਦੂ ਨੇ, ਜੇ ਇੱਥੇ ਰਹਿਣਾ ਜੇ ਜੈ ਸ਼੍ਰੀ ਰਾਮ ਕਹਿਣਾ ਪਏਗਾ। ਅੱਜ ਵੀ ਤੇ ਧੱਕਾ ਹੋ ਰਿਹਾ। ਅੱਜ ਧੱਕੇ ਨਾਲ ਮਸਜਿਦਾਂ ਢਹਿੰਦੀਆਂ ਨੇ, ਉਦੋਂ ਮੰਦਿਰ ਢਹਿੰਦੇ ਸੀ, ਉਦੋਂ ਗੁਰਦੁਆਰਾ ਸਾਹਿਬ ਰੜਕਦੇ ਸੀ, ਅੱਜ ਵੀ ਰੜਕਦੇ ਨੇ ਅੱਖਾਂ ਦੇ ਵਿੱਚ। ਜਿਨ੍ਹਾਂ ਨੂੰ ਆਪਾਂ ਸ਼ਹੀਦ ਉਧਾਰੇ ਦਿੱਤੇ ਆ ਨਾ, ਉਹ ਵੀ ਗੁਰਦੁਆਰਾ ਸਾਹਿਬ ਦੇ ਉੱਤੇ ਚੜ੍ਹ ਚੜ੍ਹ ਕੇ ਆਉਂਦੇ ਨੇ। ਜੂਨ ਦਾ ਮਹੀਨਾ ਚੱਲ ਰਿਹਾ, ਉੱਨੀ ਸੌ ਚੁਰਾਸੀ ਕਿਸੇ ਨੂੰ ਭੁੱਲ ਨਹੀਂ ਸਕਦੀ। ਨਵੰਬਰ ਵਿੱਚ ਉੱਨੀ ਸੌ ਚੁਰਾਸੀ ਚ ਕੀ ਹੋਇਆ, ਜੂਨ ਦੇ ਵਿੱਚ ਕੀ ਵਾਪਰਿਆ, ਭੁਲਾਇਆ ਨਹੀਂ ਜਾ ਸਕਦਾ। ਉਸ ਸਮੇਂ ਉਹਨਾਂ ਦੇ ਹੱਥ ਵਿੱਚ ਪਾਵਰ ਸੀ। ਉਹ ਕਹਿੰਦੇ ਮਸਜਿਦ ਤੋਂ ਬਿਨਾਂ ਕੋਈ ਹੋਰ ਧਾਰਮਿਕ ਸਥਾਨ ਇਸ ਧਰਤੀ ਤੇ ਨਾ ਹੋਵੇ। ਗੁਰੂ ਅਰਜਨ ਸਾਹਿਬ ਜੀ ਨੇ ਦਰਬਾਰ ਸਾਹਿਬ ਬਣਵਾ ਦਿੱਤਾ। ਇਹ ਗੱਲ ਇਹਨਾਂ ਨੂੰ ਬੜੀ ਰੜਕਦੀ ਆ, ਬੜੀ ਚੁੱਭਦੀ ਆ ਇਹਨਾਂ ਦੇ ਅੰਦਰ। ਸਤਿਗੁਰੂ ਜੀ ਨਗਰ ਵਸਾ ਰਹੇ ਨੇ, ਇਹ ਵੀ ਇਹਨਾਂ ਦੇ ਅੰਦਰ ਈਰਖਾ ਏ। ਇਹ ਕਹਿੰਦੇ ਨੇ ਵੀ ਨਗਰ ਵਸਾਏ ਕੋਈ ਰਾਜਾ ਮਹਾਰਾਜਾ, ਗੁਰੂ ਜੀ ਕਿਵੇਂ ਨਗਰ ਵਸਾ ਰਹੇ ਨੇ, ਇਸ ਗੱਲ ਤੋਂ ਵੀ ਇਹ ਨਫ਼ਰਤ ਕਰਦੇ ਨੇ। ਤੇ ਅਗਲਾ ਜਿਹੜਾ ਕਾਰਨ ਹੈ ਨਾ, ਉਹ ਬਣਦਾ ਚੰਦੂ ਦੀ ਵਿਰੋਧਤਾ। ਚੰਦੂ ਨੇ ਪੁਰੋਹਿਤਾਂ ਨੂੰ ਬੁਲਾਇਆ ਤੇ ਬੁਲਾ ਕੇ ਕਹਿੰਦੇ ਵੀ ਮੇਰੀ ਧੀ ਦੇ ਲਈ ਤੁਸੀਂ ਰਿਸ਼ਤਾ ਲੱਭੋ। ਉਹਨਾਂ ਸਮਿਆਂ ਦੇ ਵਿੱਚ ਅੱਜ ਵਾਂਗੂ ਰਿਸ਼ਤੇ ਨਹੀਂ ਸੀ ਹੋਇਆ ਕਰਦੇ, ਕੁਝ ਕੁ ਨੂੰ ਰੱਖਿਆ ਜਾਂਦਾ ਸੀ, ਰਾਖਵੇਂ ਹੁੰਦੇ ਸੀ ਵੀ ਤੁਸੀਂ ਰਿਸ਼ਤਾ ਕਰਕੇ ਆਉਣਾ। ਤੇ ਜਿੱਥੇ ਉਹ ਰਿਸ਼ਤਾ ਕਰ ਆਉਂਦੇ ਸੀ ਨਾ, ਉਹ ਮੰਨਣਾ ਪੈਂਦਾ ਸੀ। ਹੁਣ ਜਦੋਂ ਪੁਰੋਹਿਤਾਂ ਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਮੇਰੀ ਧੀ ਦਾ ਰਿਸ਼ਤਾ ਕਰਕੇ ਆਓ, ਪੁਰੋਹਿਤ ਗਏ ਨੇ। ਉਹਨਾਂ ਦੇ ਅੰਦਰ ਖਿਆਲ ਆਇਆ ਵੀ ਕਿਉਂ ਨਾ ਆਪਾਂ ਚੰਦੂ ਦੀ ਧੀ ਦਾ ਰਿਸ਼ਤਾ ਵੱਡੇ ਦਰਬਾਰ ਦੇ ਵਿੱਚ ਕਰ ਜਾਈਏ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਨਾਲ ਪੁਰੋਹਿਤ ਚੱਲ ਕੇ ਆਉਂਦੇ ਨੇ ਵੱਡੇ ਦਰਬਾਰ ਦੇ ਵਿੱਚ। ਸੰਗਤਾਂ ਸਜੀਆਂ ਨੇ। ਗੁਰੂ ਪਿਤਾ ਜੀ ਨੂੰ ਸਜਦਾ ਕਰਕੇ, ਨਮਸਕਾਰ ਕਰਕੇ, ਹੱਥ ਜੋੜ ਕੇ ਨਿਮਰਤਾ ਸਹਿਤ ਕਹਿੰਦੇ ਨੇ, ਗੁਰੂ ਜੀ ਅਸੀਂ ਤੁਹਾਡੇ ਸਾਹਿਬਜ਼ਾਦਾ ਜੀ ਦੇ ਲਈ ਰਿਸ਼ਤਾ ਲੈ ਕੇ ਆਏ ਹਾਂ। ਚੰਦੂ ਦੀ ਧੀ ਦੇ ਲਈ ਅਸੀਂ ਰਿਸ਼ਤਾ ਵੇਖ ਰਹੇ ਹਾਂ, ਤੇ ਜੇ ਤੁਸੀਂ ਕਿਰਪਾ ਕਰੋ ਇਹ ਰਿਸ਼ਤਾ ਪ੍ਰਵਾਨ ਕਰ ਲਵੋ।
ਸਤਿਗੁਰੂ ਜੀ ਨੇ ਉਹਨਾਂ ਨੂੰ ਸਤਿਕਾਰ ਦਿੱਤਾ ਤੇ ਸਮਝਾਇਆ ਵੀ ਇੱਥੇ ਧੀਆਂ ਦੇ ਰਿਸ਼ਤੇ ਮੋੜੇ ਨਹੀਂ ਜਾਂਦੇ, ਇੱਥੇ ਧੀਆਂ ਦਾ ਆਦਰ ਸਤਿਕਾਰ ਕੀਤਾ ਜਾਂਦਾ ਹੈ। ਇੱਥੋਂ ਆਵਾਜ਼ਾਂ ਆਉਂਦੀਆਂ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੁਸੀਂ ਚੱਲ ਕੇ ਆਏ ਹੋ, ਠੀਕ ਹੈ, ਸਾਨੂੰ ਰਿਸ਼ਤਾ ਮਨਜ਼ੂਰ ਹੈ। ਹੁਣ ਇਹ ਪ੍ਰੋਹਿਤ ਬੜੇ ਚਾਅ ਦੇ ਵਿੱਚ, ਬੜੀ ਖੁਸ਼ੀ ਦੇ ਵਿੱਚ ਚੰਦੂ ਨੂੰ ਦੱਸਣ ਜਾਂਦੇ ਨੇ ਵੀ ਅਸੀਂ ਤੇਰੀ ਧੀ ਦਾ ਰਿਸ਼ਤਾ ਕਰ ਦਿੱਤਾ। ਜਦੋਂ ਦਿੱਲੀ ਪਹੁੰਚੇ, ਇਹ ਇੰਤਜ਼ਾਰ ਕਰਦੇ ਨੇ ਵੀ ਕਦੋਂ ਚੰਦੂ ਦਾ ਦਰਬਾਰ ਲੱਗੇ, ਅਸੀਂ ਭਰੇ ਦਰਬਾਰ ਦੇ ਵਿੱਚ ਗੱਲ ਦੱਸੀਏ, ਸਾਨੂੰ ਇਨਾਮ ਦਿੱਤੇ ਜਾਣਗੇ, ਸਾਨੂੰ ਬਹੁਤ ਜ਼ਿਆਦਾ ਤੋਹਫੇ ਮਿਲਣਗੇ, ਸਾਰਿਆਂ ਸਾਹਮਣੇ ਸਾਡੀ ਵਾਹ ਵਾਹ ਹੋਏਗੀ। ਜਦੋਂ ਚੰਦੂ ਦਾ ਦਰਬਾਰ ਲੱਗਿਆ, ਪੁਰੋਹਿਤ ਆਏ, ਆ ਕੇ ਚੰਦੂ ਨੂੰ ਕਹਿੰਦੇ ਨੇ, ਚੰਦੂ ਸਾਨੂੰ ਵਧਾਈਆਂ ਦੇ, ਅਸੀਂ ਤੇਰੀ ਧੀ ਦਾ ਰਿਸ਼ਤਾ ਕਰਕੇ ਆਏ ਹਾਂ। ਚੰਦੂ ਕਹਿੰਦੇ, ਵਧਾਈਆਂ ਤੇ ਠੀਕ ਨੇ, ਆਏ ਦੱਸੋ ਰਿਸ਼ਤਾ ਕਰਕੇ ਕਿੱਥੇ ਆਏ ਆ? ਤੇ ਬੜੇ ਚਾਅ ਦੇ ਨਾਲ, ਖੁਸ਼ੀ ਦੇ ਨਾਲ ਹੀ ਦੱਸਦੇ ਨੇ, ਕਹਿੰਦੇ ਜਿਸ ਦਰਬਾਰ ਨੂੰ ਸਭ ਤੋਂ ਵੱਡਾ ਕਿਹਾ ਜਾਂਦਾ ਹੈ ਨਾ, ਉਸ ਦਰਬਾਰ ਨਾਲ ਤੇਰੀ ਧੀ ਦਾ ਰਿਸ਼ਤਾ ਜੋੜ ਕੇ ਆਏ ਆ, ਤੂੰ ਸਾਨੂੰ ਵਧਾਈਆਂ ਦੇ, ਅਸੀਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤੇਰਾ ਕੁੜਮ ਬਣਾ ਕੇ ਆਏ ਆ। ਜਦੋਂ ਇੰਨਾ ਕਿਹਾ ਨਾ, ਚੰਦੂ ਹੰਕਾਰ ਦੇ ਵਿੱਚ ਭੈੜੇ ਬੋਲ ਬੋਲਦਾ, ਕਹਿੰਦਾ ਤੁਸੀਂ ਰਿਸ਼ਤਾ ਕਰ ਤੇ ਆਏ, ਪਰ ਕਰਕੇ ਬਹੁਤ ਗਲਤ ਥਾਂ ਤੇ ਆਏ ਹੋ, ਤੁਸੀਂ ਤੇ ਚਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆ ਗਏ। ਜਦੋਂ ਇਦਾਂ ਦੇ ਭੈੜੇ ਬੋਲ ਬੋਲੇ, ਉੱਥੇ ਇਹਦੇ ਦਰਬਾਰ ਵਿੱਚ ਕੁਝ ਸਿੱਖ ਬੈਠੇ ਸੀ ਜਿਨ੍ਹਾਂ ਦੇ ਕੰਨਾਂ ਵਿੱਚ ਇਹ ਸ਼ਬਦ ਪਏ, ਤੁਸੀਂ ਚਬਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ, ਚਲੋ ਕਰ ਹੀ ਆਏ ਹੋ, ਹੁਣ ਮੈਂ ਸ਼ਗਨ ਭੇਜ ਦਿੰਨਾ। ਕਿਉਂਕਿ ਜਿੱਥੇ ਰਿਸ਼ਤਾ ਕਰ ਹੁੰਦੇ ਸੀ ਨਾ, ਉੱਥੇ ਕਰਨਾ ਹੀ ਪੈਂਦਾ ਸੀ। ਇਹ ਕਹਿੰਦੇ ਵੀ ਹੁਣ ਮੇਰੀ ਮਜਬੂਰੀ ਬਣ ਗਈ, ਮੈਨੂੰ ਸ਼ਗਨ ਭੇਜਣਾ ਪਏਗਾ, ਤੁਸੀਂ ਹਾਂ ਕਰ ਆਏ ਹੋ। ਜਿਨ੍ਹਾਂ ਨੇ ਇਹ ਗੱਲ ਸੁਣੀ, ਉਹਨਾਂ ਨੇ ਉਸੇ ਸਮੇਂ ਦਿੱਲੀ ਦੀ ਸੰਗਤ ਨੂੰ ਸੁਨੇਹੇ ਲਾਏ। ਕਿੰਨਾ ਪਿਆਰ ਹੋਏਗਾ ਗੁਰਸਿੱਖਾਂ ਦੇ ਵਿੱਚ। ਉਸੇ ਸਮੇਂ ਸਾਰੀ ਸੰਗਤ ਇਕੱਤਰ ਹੋ ਗਈ। ਵੇਖੋ, ਜਿਨ੍ਹਾਂ ਨੇ ਸੁਣਿਆ ਸੀ ਨਾ, ਸੁਨੇਹੇ ਭੇਜੇ ਵੀ ਸੰਗਤ ਇਕੱਤਰ ਹੋਵੋ, ਆਪਾਂ ਕੋਈ ਫੈਸਲਾ ਕਰਨਾ ਹੈ, ਗੁਰੂ ਪਿਤਾ ਜੀ ਨੂੰ ਚਿੱਠੀ ਲਿਖਣੀ ਆ। ਉਸੇ ਸਮੇਂ ਸਾਰੀ ਸੰਗਤ ਇਕੱਤਰ ਹੋ ਗਈ, ਸਾਰੇ ਸਿਰ ਜੋੜ ਕੇ ਬੈਠ ਗਏ। ਕਿੰਨਾ ਪਿਆਰ ਹੋਏਗਾ ਆਪਸ ਵਿੱਚ। ਅੱਜ ਸਾਨੂੰ ਇਤਿਹਾਸ ਤੋਂ ਸਿੱਖਿਆ ਲੈਣ ਦੀ ਲੋੜ ਹੈ। ਅੱਜ ਤੇ ਅਸੀਂ ਆਪਸ ਵਿੱਚ ਹੀ ਵੰਡੇ ਪਏ ਹਾਂ, ਆਪਸ ਵਿੱਚ ਤੇ ਵੰਡੇ ਆਪਾਂ ਤੇ ਬਾਟੇ ਵੀ ਵੰਡ ਦਿੱਤੇ, ਕਈਆਂ ਨੇ ਪੰਗਤਾਂ ਵੀ ਵੰਡ ਦਿੱਤੀਆਂ। ਗੁਰੂ ਜੀ ਦੇ ਸਿਧਾਂਤਾਂ ਨਾਲ ਹੀ ਆਪਾਂ ਸਿਰ ਲਾ ਕੇ ਖੜ ਗਏ। ਇੱਥੇ ਮੱਥਾ ਟੇਕਣਾ ਸੀ, ਮੱਥਾ ਲਾਉਣਾ ਨਹੀਂ ਸੀ। ਬਿਰਲਿਆਂ ਨੂੰ ਛੱਡ ਕੇ ਕਿ ਮੱਥਾ ਲਾਉਣ ਲੱਗ ਗਏ।
ਮੱਥਾ ਟੇਕਣਾ ਸ਼ੁਰੂ ਕਰੀਏ, ਫਿਰ ਵੇਖਿਓ ਬਖਸ਼ਾਂ ਹੁੰਦੀਆਂ। ਹੁਣ ਮੱਥਾ ਟੇਕਣ ਵਾਲੇ ਦਿੱਲੀ ਦੇ ਵਿੱਚ ਸਿਰ ਜੋੜ ਕੇ ਬੈਠੇ ਨੇ। ਉਹਨਾਂ ਨੇ ਚਿੱਠੀ ਲਿਖੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ, ਕਹਿਣ ਲੱਗੇ, ਸਤਿਗੁਰੂ ਜੀ, ਹੋਣਾ ਤੇ ਉਵੇਂ ਹੀ ਆ ਜਿਵੇਂ ਆਪ ਜੀ ਨੂੰ ਮਨਜ਼ੂਰ ਹੋਵੇ। ਅਸੀਂ ਆਪ ਜੀ ਦੇ ਬੱਚੇ ਹਾਂ, ਆਪ ਜੀ ਦੀ ਸੰਗਤ, ਜੋ ਤੁਹਾਡਾ ਫੈਸਲਾ ਹੋਏਗਾ ਨਾ ਸਾਨੂੰ ਸਿਰ ਮੱਥੇ ਮਨਜ਼ੂਰ ਹੋਏਗਾ। ਪਰ ਸੰਗਤ ਦੀ ਇੱਕ ਬੇਨਤੀ ਆ, ਜਿਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਬਾਰ ਨੂੰ ਆਪਾਂ ਸਭ ਤੋਂ ਉੱਚਾ ਕਰਕੇ ਜਾਣਦੇ ਆ ਨਾ, ਚੰਦੂ ਨੇ ਇਹਦੀ ਤੁਲਨਾ ਮੋਰੀ ਦੇ ਨਾਲ ਕੀਤੀ ਆ, ਆਪਣੇ ਆਪ ਨੂੰ ਚੁਬਾਰਾ ਦੱਸਿਆ। ਸੰਗਤ ਚਾਹੁੰਦੀ ਆ ਵੀ ਤੁਸੀਂ ਚੰਦੂ ਦੀ ਲੜਕੀ ਦਾ ਰਿਸ਼ਤਾ ਕਬੂਲ ਨਾ ਕਰੋ, ਬਾਕੀ ਜਿਵੇਂ ਤੁਹਾਡੀ ਆਗਿਆ, ਜੋ ਤੁਸੀਂ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਉਦਾਂ ਹੀ ਹੋਣਾ। ਬਸ ਇੱਕ ਬੇਨਤੀ ਆ ਜੇ ਆਪ ਜੀ ਨੂੰ ਪ੍ਰਵਾਨ ਹੋਵੇ। ਹੁਣ ਸੰਗਤ ਦੀ ਚਿੱਠੀ ਤੇਜ਼ੀ ਦੇ ਨਾਲ ਇੱਕ ਸਿੱਖ ਦੇ ਰਾਹੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਪਹੁੰਚਾਈ ਗਈ ਆ। ਪ੍ਰੋਹਿਤਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਿੱਖ ਚਿੱਠੀ ਲੈ ਕੇ ਪਹੁੰਚ ਗਿਆ। ਸੰਗਤ ਦੀ ਚਿੱਠੀ ਨੂੰ ਸੰਗਤ ਵਿੱਚ ਪੜ੍ਹਿਆ ਗਿਆ ਹੈ। ਮਾਣ ਕਰੀਏ ਆਪਣੇ ਗੁਰੂ ਦੇ ਉੱਤੇ, ਬਲਿਹਾਰ ਜਾਈਏ, ਕੁਰਬਾਨ ਜਾਈਏ। ਚਿੱਠੀ ਨੂੰ ਸੁਣਦਿਆਂ ਹੀ ਗੁਰੂ ਅਰਜਨ ਸਾਹਿਬ ਜੀ ਨੇ ਕਹਿ ਦਿੱਤਾ, ਕਹਿਣ ਲੱਗੇ, ਜੇ ਸੰਗਤ ਇਹ ਚਾਹੁੰਦੀ ਆ ਨਾ ਅਸੀਂ ਚੰਦੂ ਦੀ ਲੜਕੀ ਦਾ ਰਿਸ਼ਤਾ ਕਬੂਲ ਨਾ ਕਰੀਏ, ਸੰਗਤ ਦਾ ਫੈਸਲਾ ਸਿਰ ਮੱਥੇ। ਉਸੇ ਸਮੇਂ ਕਹਿ ਦਿੱਤਾ। ਕਿੰਨਾ ਪਿਆਰ ਕਰਦੇ ਨੇ ਗੁਰੂ ਜੀ ਆਪਾਂ ਨੂੰ, ਬਲਿਹਾਰ ਜਾਣਾ ਚਾਹੀਦਾ ਹੈ ਨਾ। ਸਤਿਗੁਰੂ ਜੀ ਨੇ ਉਸੇ ਸਮੇਂ ਸੰਗਤ ਦੇ ਫੈਸਲੇ ਨੂੰ ਪਹਿਲ ਦਿੱਤੀ। ਪੁਰੋਹਿਤ ਆਏ ਚੱਲ ਕੇ, ਸ਼ਗਨ ਲੈ ਕੇ ਪਹੁੰਚੇ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਚਿੱਠੀ ਮਿਲ ਚੁੱਕੀ ਆ, ਸੰਗਤ ਦੀ, ਫੈਸਲਾ ਹੋ ਚੁੱਕਿਆ ਹੈ। ਜਦੋਂ ਪੁਰੋਹਿਤ ਆਏ, ਗੁਰੂ ਪਿਤਾ ਜੀ ਨੇ ਸਪਸ਼ਟ ਕਹਿ ਦਿੱਤਾ, ਕਹਿਣ ਲੱਗੇ, ਇਸ ਦਰਬਾਰ ਵਿੱਚ ਧੀਆਂ ਦਾ ਤਿਰਸਕਾਰ ਨਹੀਂ ਕੀਤਾ ਜਾਂਦਾ, ਇੱਥੇ ਧੀਆਂ ਦੇ ਰਿਸ਼ਤੇ ਮੋੜੇ ਨਹੀਂ ਜਾਂਦੇ। ਪਰ ਆ ਜਿਹੜਾ ਰਿਸ਼ਤਾ ਤੁਸੀਂ ਲੈ ਕੇ ਆਏ ਹੋ ਨਾ, ਅੱਜ ਇਹ ਰਿਸ਼ਤਾ ਅਸੀਂ ਮੋੜਨ ਲੱਗੇ ਹਾਂ। ਪਰ ਸੱਚ ਕਰਕੇ ਜਾਣਿਓ, ਇਹ ਰਿਸ਼ਤਾ ਅਸੀਂ ਚੰਦੂ ਦੀ ਧੀ ਕਰਕੇ ਨਹੀਂ ਮੋੜਨ ਲੱਗੇ, ਇਹ ਰਿਸ਼ਤਾ ਅਸੀਂ ਤਾਂ ਮੋੜਨ ਲੱਗੇ ਆ ਜਿਹੜੇ ਭੈੜੇ ਬੋਲ ਬੋਲੇ ਆ ਨਾ ਚੰਦੂ ਨੇ ਗੁਰੂ ਨਾਨਕ ਦੇ ਦਰਬਾਰ ਬਾਰੇ। ਜਿਸ ਗੁਰੂ ਦੇ ਦਰਬਾਰ ਨੂੰ ਅਸੀਂ ਵੱਡਾ ਕਹਿੰਦੇ ਆ, ਗੁਰੂ ਨਾਨਕ ਸਾਹਿਬ ਜੀ ਨੂੰ ਵੱਡਾ ਕਰਕੇ ਜਾਣਦੇ ਆ। ਆਪਾਂ ਪੜ੍ਹਦੇ ਆ ਨਾ ਬਾਣੀ ਦੇ ਵਿੱਚ, ਆਓ ਪੜ੍ਹ ਲਈਏ, ਸਾਰੇ ਹਾਜ਼ਰੀ ਲਵਾਇਓ। ਆਪਾਂ ਰੋਜ਼ ਕਹਿੰਦੇ ਆ, ਸਭ ਤੇ ਵੱਡਾ ਸਤਿਗੁਰ ਨਾਨਕ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਸ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਨੂੰ ਅਸੀਂ ਵੱਡਾ ਕਰਕੇ ਜਾਣਦੇ ਹਾਂ, ਜਿਹਨੂੰ ਇਹ ਦਰਬਾਰ ਮੋਰੀ ਲੱਗਦਾ ਏ ਨਾ, ਉਹਦੇ ਨਾਲ ਸਾਡੀ ਨਿਭ ਨਹੀਂ ਸਕਦੀ। ਜਿਹੜੇ ਚੰਦੂ ਨੇ ਭੈੜੇ ਬੋਲ ਬੋਲੇ ਨੇ, ਉਹਨਾਂ ਬੋਲਾਂ ਕਰਕੇ ਅਸੀਂ ਰਿਸ਼ਤਾ ਮੋੜਨ ਲੱਗੇ ਹਾਂ। ਹੁਣ ਪ੍ਰੋਹਿਤ ਉਹ ਸ਼ਗਨ ਵਾਪਸ ਲੈ ਕੇ ਚੰਦੂ ਦੇ ਦਰਬਾਰ ਵਿੱਚ ਆ ਗਏ। ਆ ਕੇ ਚੰਦੂ ਨੂੰ ਕਹਿੰਦੇ ਨੇ, ਚੰਦੂ, ਜੋ ਤੇਰੇ ਤੇ ਬਖਸ਼ਿਸ਼ ਹੋਈ ਸੀ ਨਾ, ਤੂੰ ਉਸ ਬਖਸ਼ਿਸ਼ ਤੋਂ ਆਪ ਵਾਂਝਾ ਹੋ ਗਿਆ। ਗੁਰੂ ਅਰਜਨ ਸਾਹਿਬ ਜੀ ਨੇ ਰਿਸ਼ਤਾ ਮੋੜ ਦਿੱਤਾ, ਰਿਸ਼ਤਾ ਤੋੜ ਦਿੱਤਾ, ਤੇ ਅਸੀਂ ਤੈਨੂੰ ਦੱਸ ਦਈਏ, ਇਹ ਰਿਸ਼ਤਾ ਗੁਰੂ ਜੀ ਨੇ ਤੇਰੀ ਧੀ ਕਰਕੇ ਨਹੀਂ ਮੋੜਿਆ। ਇਹ ਜਿਹੜੇ ਭੈੜੇ ਬੋਲ ਬੋਲੇ ਸੀ ਨਾ ਤੂੰ, ਉਹਨਾਂ ਬੋਲਾਂ ਕਰਕੇ ਇਹ ਰਿਸ਼ਤਾ ਸਤਿਗੁਰੂ ਜੀ ਨੇ ਮੋੜ ਦਿੱਤਾ, ਟੁੱਟ ਗਿਆ ਰਿਸ਼ਤਾ। ਹੁਣ ਚੰਦੂ ਆਪਣੇ ਅਹੁਦੇ ਦੇ ਹੰਕਾਰ ਵਿੱਚ ਕਹਿੰਦਾ, ਮੈਂ ਗੁਰੂ ਜੀ ਨੂੰ ਇੰਨਾ ਮਜਬੂਰ ਕਰ ਦੇਵਾਂਗਾ, ਉਹ ਤੇ ਆਪ ਰਿਸ਼ਤਾ ਕਬੂਲ ਕਰਨਗੇ। ਇਹਦਾ ਹੰਕਾਰ ਵੀ ਗੁਰੂ ਜੀ ਦੀ ਸ਼ਹੀਦੀ ਦਾ ਕਾਰਨ ਬਣਦਾ ਹੈ। ਅਗਲਾ ਜਿਹੜਾ ਕਾਰਨ ਹੈ ਨਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਤਾ ਹੋਈ, ਆ ਉਦੋਂ ਆਦਿ ਗ੍ਰੰਥ ਕਿਹਾ ਜਾਂਦਾ ਸੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਆ। ਚਾਰ ਜਾਣੇ ਲਾਹੌਰ ਤੋਂ ਚੱਲ ਕੇ ਆਏ ਸੀ। ਚਾਰ ਜਾਣੇ, ਕਾਨਾ, ਪੀਲੂ, ਛੱਜੂ, ਸ਼ਾਹ ਹੁਸੈਨ। ਕਾਨਾ ਸੀ ਜਿਹੜਾ ਇਹਨਾਂ ਦਾ ਆਗੂ ਸੀ। ਇਹ ਆ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਕਹਿੰਦੇ ਨੇ, ਗੁਰੂ ਜੀ, ਅਸੀਂ ਸੁਣਿਆ ਤੁਸੀਂ ਭਗਤਾਂ ਦੀ ਬਾਣੀ ਵੀ ਇਕੱਤਰ ਕਰ ਰਹੇ ਹੋ, ਲਿਖ ਰਹੇ ਹੋ। ਪੰਦਰਾਂ ਭਗਤਾਂ ਦੀ ਬਾਣੀ ਨੂੰ ਤੁਸੀਂ ਜਿਹੜਾ ਗ੍ਰੰਥ ਤਿਆਰ ਕੀਤਾ ਉਹਦੇ 'ਚ ਦਰਜ ਕੀਤਾ। ਅਸੀਂ ਵੀ ਭਗਤ ਹਾਂ, ਸਾਡੀ ਵੀ ਬਾਣੀ ਲਿਖ ਲਵੋ। ਹੁਣ ਪੰਦਰਾਂ ਭਗਤ ਨੇ, ਫਿਰ ਉੱਨੀ ਭਗਤ ਹੋ ਜਾਣਗੇ। ਲੋਕ ਕਿਹਾ ਕਰਨਗੇ ਵੀ ਉੱਨੀ ਭਗਤਾਂ ਦੀ ਬਾਣੀ ਦਰਜ ਹੈ, ਅਸੀਂ ਵੀ ਆਪਣੀਆਂ ਪੋਥੀਆਂ ਲੈ ਕੇ ਆਏ ਹਾਂ। ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ ਵੀ ਤੁਸੀਂ ਜੋ ਲੈ ਕੇ ਆਏ ਹੋ ਨਾ, ਪਹਿਲਾਂ ਮੈਨੂੰ ਸੁਣਾਓ।
ਜੇ ਤੇ ਤੁਹਾਡੇ ਬੋਲਾਂ ਵਿੱਚੋਂ ਰੱਬ ਬੋਲਦਾ ਹੋਇਆ, ਰੱਬੀ ਪਿਆਰ ਝਲਕਦਾ ਹੋਇਆ, ਫਿਰ ਤੇ ਇਹਨਾਂ ਨੂੰ ਦਰਜ ਕਰਵਾਉਣੋਂ ਕੋਈ ਰੋਕ ਨਹੀਂ ਸਕਦਾ, ਇਹ ਯਕੀਨਨ ਦਰਜ ਕੀਤੇ ਜਾਣਗੇ। ਪਰ ਜੇ ਤੁਹਾਡੇ ਬੋਲਾਂ ਵਿੱਚੋਂ ਹੰਕਾਰ ਝਲਕਦਾ ਹੋਇਆ, ਫਿਰ ਜ਼ੋਰ ਲਾ ਲਿਓ, ਇਹਨਾਂ ਨੂੰ ਦਰਜ ਕੋਈ ਕਰਵਾ ਨਹੀਂ ਸਕਦਾ। ਸਤਿਗੁਰੂ ਜੀ ਨੇ ਬੜੇ ਪਿਆਰ ਸਤਿਕਾਰ ਨਾਲ ਚਾਰਾਂ ਨੂੰ ਬਿਠਾਇਆ। ਪਹਿਲੇ ਨੰਬਰ ਤੇ ਬੈਠੇ ਕਾਹਨਾ, ਕਿਉਂਕਿ ਇਹਨਾਂ ਦਾ ਆਗੂ ਆ। ਪਹਿਲੇ ਨੰਬਰ ਤੇ ਬੈਠੇ ਗੁਰੂ ਜੀ ਕਹਿੰਦੇ ਨੇ, ਕਾਹਨਾ ਜੀ ਖੋਲੋ ਪੋਥੀ ਜਿਹੜੀ ਤੁਸੀਂ ਲੈ ਕੇ ਆਏ ਹੋ, ਸੁਣਾਓ ਕੀ ਲਿਖਿਆ ਹੋਇਆ ਹੈ। ਕਾਹਨੇ ਨੇ ਪੋਥੀ ਖੋਲੀ ਜੋ ਲੈ ਕੇ ਆਇਆ ਸੀ ਤੇ ਪਹਿਲਾ ਸ਼ਬਦ ਪੜ੍ਹਦਾ। ਉਹਨੇ ਪਹਿਲਾ ਸ਼ਬਦ ਪੜ੍ਹਿਆ, ਉਹੀ ਰੇ ਮੈਂ ਉਹੀ ਰੇ, ਨਾਰਦ ਸਾਰਦ ਜਾਂ ਕੋ ਸੇਵੈ ਸਭ ਸੇਵੈ ਦੇਵੀ ਦੇਵਾਰੇ, ਬ੍ਰਹਮਾ ਵਿਸ਼ਨ ਮਹੇਸ਼ ਅਰਾਧੇ, ਸਭ ਕਰਦੇ ਜਾਂ ਕੀ ਸੇਵਾ ਰੇ। ਹੁਣ ਅਰਥ ਕਰਕੇ ਦੱਸਣ ਲੱਗਦਾ ਹੈ, ਮੈਂ ਉਹੀ ਆ। ਜਦੋਂ ਇੰਨਾ ਕਿਹਾ ਨਾ, ਗੁਰੂ ਅਰਜਨ ਸਾਹਿਬ ਜੀ ਕਹਿਣ ਲੱਗੇ, ਰੁਕ ਜਾਓ ਕਾਹਨਾ ਜੀ, ਇੱਥੇ ਤੇ ਉਹਨਾਂ ਦੀ ਬਾਣੀ ਦਰਜ ਹੋਈ ਆ ਜਿਨ੍ਹਾਂ ਨੇ ਕਹਿ ਦਿੱਤਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਇੱਥੇ ਉਹ ਪ੍ਰਵਾਨ ਹੋਏ ਨੇ ਜਿਨ੍ਹਾਂ ਨੇ ਕਬੂਲ ਕੀਤਾ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੁਸੀਂ ਤੇ ਆਪਣੇ ਬਾਰੇ ਦੱਸਣ ਲੱਗੇ, ਮੈਂ ਉਹੀ ਆ। ਤੁਹਾਡੇ ਬੋਲਾਂ ਵਿੱਚੋਂ ਰੱਬੀ ਪਿਆਰ ਨਹੀਂ, ਹੰਕਾਰ ਝਲਕਦਾ ਏ। ਇੱਥੇ ਉਹ ਪ੍ਰਵਾਨ ਹੋਏ ਨੇ ਜਿਨ੍ਹਾਂ ਨੇ ਰੱਬ ਜੀ ਦੇ ਗੁਣਾਂ ਬਾਰੇ ਦੱਸੇ ਹੈ। ਤੁਸੀਂ ਤੇ ਆਪਣੇ ਬਾਰੇ ਦੱਸਣ ਲੱਗ ਗਏ, ਤੁਹਾਡੇ ਬੋਲ ਦਰਜ ਨਹੀਂ ਕੀਤੇ ਜਾਣਗੇ। ਜਦੋਂ ਸਤਿਗੁਰੂ ਜੀ ਨੇ ਜਵਾਬ ਦਿੱਤਾ ਨਾ, ਇਹ ਬੜੇ ਹੰਕਾਰ ਚ ਕਹਿੰਦੇ, ਇਹ ਜਿਹੜਾ ਕਾਹਨਾ ਹੈ ਇਹ ਚੰਦੂ ਦਾ ਕਜ਼ਨ ਹੈ, ਉਹਦੇ ਚਾਚੇ ਤਾਇਆਂ ਦੇ ਵਿੱਚੋਂ। ਇਹਨੂੰ ਹੰਕਾਰ ਹੈ ਆਪਣੇ ਭਰਾ ਦੇ ਅਹੁਦੇ ਦਾ। ਇਹ ਕਹਿੰਦੇ ਮੈਂ ਤੁਹਾਨੂੰ ਇੰਨਾ ਮਜਬੂਰ ਕਰ ਦੇਵਾਂਗਾ, ਤੁਸੀਂ ਤੇ ਆਪ ਕਹੋਗੇ ਵੀ ਮੈਂ ਤੁਹਾਡੇ ਬੋਲ ਦਰਜ ਕਰਨੇ ਨੇ। ਜਿਹੜੇ ਤਿੰਨ ਆਏ ਸੀ, ਜਦੋਂ ਉਹਨਾਂ ਦੀਆਂ ਪੋਥੀਆਂ ਖੁਲਵਾ ਕੇ ਸਤਿਗੁਰੂ ਜੀ ਨੇ ਸੁਣਿਆ, ਉਹਨਾਂ ਦੀਆਂ ਪੋਥੀਆਂ ਦੇ ਵਿੱਚ ਜਿਹੜੇ ਸ਼ਬਦ ਲਿਖੇ ਸੀ ਉਹਨਾਂ ਦੇ ਵਿੱਚੋਂ ਵੀ ਹੰਕਾਰ ਝਲਕਿਆ। ਗੁਰੂ ਜੀ ਨੇ ਜਵਾਬ ਦੇ ਦਿੱਤਾ।
ਹੁਣ ਜਦੋਂ ਇਹ ਤੁਰੇ ਆ ਨਾ ਚਾਰੇ ਜਾਣੇ, ਇਤਿਹਾਸ ਦੱਸਦਾ ਵੀ ਜਿਹੜਾ ਕਾਹਨਾ ਸੀ, ਜਦੋਂ ਇਹ ਤੁਰਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਲਾਹੌਰ ਵੱਲ ਨੂੰ, ਇਹ ਜਾਂਦਾ ਹੋਇਆ ਲਾਹੌਰ ਨਹੀਂ ਸੀ ਪਹੁੰਚ ਸਕਿਆ। ਜਿਹੜੇ ਘੋੜੇ ਉੱਤੇ ਜਾ ਰਿਹਾ ਸੀ ਨਾ, ਉਹ ਘੋੜਾ ਡਰ ਗਿਆ, ਇਹ ਘੋੜੇ ਤੋਂ ਹੇਠਾਂ ਡਿੱਗਿਆ। ਕੁਝ ਕੁ ਇਤਿਹਾਸਕਾਰਾਂ ਨੇ ਰੱਥ ਵੀ ਲਿਖਿਆ ਵੀ ਜਿਹੜੇ ਰੱਥ ਉੱਤੇ ਜਾ ਰਿਹਾ ਸੀ ਉਹ ਤੋਂ ਡਿੱਗਦਾ, ਘੋੜਾ ਡਰਦਾ, ਇਹ ਜਿਹੜਾ ਇਹਦਾ ਪੈਰ ਹੈ ਉਹ ਪਹੀਏ ਦੇ ਵਿੱਚ ਫਸ ਜਾਂਦਾ ਹੈ। ਕੁਝ ਵਿਦਵਾਨਾਂ ਨੇ ਦੱਸਿਆ ਵੀ ਇਹ ਘੋੜੇ ਤੇ ਜਾ ਰਿਹਾ ਸੀ। ਚਲੋ ਆਪਾਂ ਤੇ ਸਿੱਖਿਆ ਲੈਣੀ ਹੈ ਇਤਿਹਾਸ ਦੇ ਵਿੱਚੋਂ। ਜਦੋਂ ਘੋੜਾ ਡਰਦਾ ਹੈ, ਘੋੜੇ ਤੋਂ ਡਿੱਗਦਾ, ਇਹਦਾ ਪੈਰ ਰਕਾਬ ਦੇ ਵਿੱਚ ਫਸ ਜਾਂਦਾ ਹੈ। ਜਦੋਂ ਪੈਰ ਰਕਾਬ ਦੇ ਵਿੱਚ ਫਸਦਾ, ਇਹਦੀ ਲੱਤ ਹੈ ਜਿਹੜੀ ਘੋੜੇ ਨਾਲ ਵੱਜਦੀ ਹੈ, ਘੋੜਾ ਹੋਰ ਡਰਦਾ ਹੈ, ਉਹ ਤੇਜ਼ੀ ਨਾਲ ਭੱਜਦਾ, ਇਹਦਾ ਸਰੀਰ ਪਟਕ ਪਟਕ ਧਰਤੀ ਤੇ ਵੱਜਦਾ, ਕਾਨੇ ਦਾ ਅੰਗ ਅੰਗ ਖਿੱਲਰ ਗਿਆ। ਜਿਹੜਾ ਗੁਰੂ ਜੀ ਨਾਲ ਮੱਥਾ ਲਾ ਕੇ ਤੁਰਿਆ ਸੀ ਨਾ, ਮੈਂ ਮਜਬੂਰ ਕਰ ਦੇਵਾਂਗਾ ਤੁਹਾਨੂੰ, ਐਸੀ ਸਜ਼ਾ ਦੇਵਾਂਗਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਜਾਂਦਾ ਹੋਇਆ ਕਾਹਨਾ ਲਾਹੌਰ ਨਹੀਂ ਪਹੁੰਚ ਸਕਿਆ, ਇਹਦਾ ਸਰੀਰ ਅੰਗ ਅੰਗ ਧਰਤੀ ਤੇ ਖਿੱਲਰ ਗਿਆ, ਪਟਕ ਪਟਕ ਕੇ ਧਰਤੀ ਤੇ ਵੱਜਿਆ। ਜਦੋਂ ਇਹ ਚੜ੍ਹਾਈ ਕਰ ਗਿਆ ਨਾ, ਜਿਹੜੇ ਤਿੰਨ ਬਚੇ ਸੀ, ਪੀਲੂ, ਛੱਜੂ, ਸ਼ਾਹ ਹੁਸੈਨ, ਇਹਨਾਂ ਨੇ ਜਾ ਕੇ ਚੰਦੂ ਦੇ ਕੰਨ ਭਰ ਦਿੱਤੇ, ਕਹਿੰਦੇ ਤੇਰੇ ਭਰਾ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਮਰਵਾਇਆ। ਜਦ ਕਿ ਕਾਹਨਾ ਆਪਣੀ ਆਈ ਮੌਤ ਮਰਿਆ ਸੀ, ਐਵੇਂ ਹੀ ਨਾਂ ਲਾ ਦਿੱਤਾ। ਚੰਦੂ ਦੇ ਮਨ ਵਿੱਚ ਤੇ ਪਹਿਲਾਂ ਹੀ ਈਰਖਾ ਸੀ, ਉਹਦੇ ਅੰਦਰ ਹੋਰ ਨਫ਼ਰਤ ਆ ਗਈ ਵੀ ਮੈਂ ਬਦਲਾ ਲੈਣਾ ਆਪਣੇ ਭਰਾ ਦੀ ਮੌਤ ਦਾ ਵੀ। ਇਹ ਵੀ ਇੱਕ ਕਾਰਨ ਬਣਦਾ ਹੈ।